ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਜੋ ਮੈਂ ਹੁਣ ਇਹ ਤਾਲ ਵਜਾ ਕੇ ਹਟਿਆ ਆ, ਇਹ ਲੈਸਨ ਮੈਂ ਤੀਜੀ ਜਿਹੜੀ ਤੀਜੀ ਕਲਾਸ ਹੋਵੇਗੀ, ਤੀਜਾ ਲੈਸਨ ਹੋਵੇਗਾ, ਉਹਦੇ ਵਿੱਚ ਇਹੀ ਲੈਸਨ ਬਾਰੇ ਦੱਸਾਂਗਾ ਤੁਹਾਨੂੰ, ਇਹੀ ਤਾਲ ਬਾਰੇ ਦੱਸਾਂਗਾ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਸਵਾਗਤ ਕਰਦੇ ਹਾਂ K S Sardar YouTube channel ਤੇ। ਅੱਜ ਮੈਂ ਤੁਹਾਨੂੰ ਢੋਲਕ ਦਾ ਦੂਜਾ ਪੈਟਰਨ ਕਰਾਵਾਂਗਾ, ਜਿਹੜਾ ਮੈਂ ਪਿਛਲੀ ਵਾਰ ਲੈਸਨ ਪਾਇਆ ਸੀਗਾ YouTube ਤੇ, ਫਸਟ ਕਲਾਸ ਪਾਈ ਸੀਗੀ, ਫਸਟ ਲੈਸਨ ਪਾਇਆ ਸੀਗਾ। ਉਹਦੇ ਵਿੱਚ ਮੈਂ ਢੋਲਕ ਦੇ ਬੋਲ ਦੱਸੇ ਸੀਗੇ ਕਿ ਕਿਹੜੀ ਜਗ੍ਹਾ ਤੇ ਤਾ ਵੱਜਣਾ ਹੈ, ਕਿਹੜੀ ਜਗ੍ਹਾ ਤੇ ਤੀ ਵੱਜਣਾ ਹੈ, ਕਿਹੜੀ ਜਗ੍ਹਾ ਤੇ ਘੇ ਘੇ ਵੱਜਣਾ ਹੈ ਤੇ ਕਿਹੜੀ ਜਗ੍ਹਾ ਤੇ ਕੇ ਵੱਜਣਾ ਹੈ। ਉਸੀ ਦੇ ਹੀ ਰਿਲੇਟਡ, ਉਸੀ ਬੋਲਾਂ ਦੇ ਹੀ ਰਿਲੇਟਡ ਅੱਜ ਮੈਂ ਇੱਕ ਛੋਟਾ ਸਾ ਪੈਟਰਨ ਦਵਾਂਗਾ। ਬਾਕੀ ਜਿਹੜੇ ਬੋਲ ਬਚੇ ਨੇ ਢੋਲਕ ਦੇ, ਉਹ ਮੈਂ ਨੈਕਸਟ ਵੀਡੀਓ ਵਿੱਚ ਦੱਸਾਂਗਾ। ਅੱਜ ਮੈਂ ਛੋਟਾ ਜਿਹਾ ਲੈਸਨ ਦੱਸਾਂਗਾ ਤੁਹਾਨੂੰ ਕਿ ਤਾ ਕਿਵੇਂ ਵਜਾਣਾ ਹੈ ਤੇ ਗੇ ਕਿਵੇਂ ਵਜਾਣਾ ਹੈ ਇੱਕ ਬੀਟ 'ਚ। ਹਾਂਜੀ, ਆਪਾਂ ਕਿਵੇਂ ਕਰਾਂਗੇ ਤੇ ਆਪਾਂ ਘਰ ਵੀ ਕਿਵੇਂ ਤਿਆਰੀ ਕਰਨੀ ਹੈ, ਤੁਸੀਂ ਵੀ ਜ਼ਰੂਰ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਮੈਂ ਚਾਟੀ ਦੀ ਤਰਫ ਦੱਸਾਂਗਾ ਕਿ ਕਿਵੇਂ ਵਜਾਣਾ ਹੈ। ਇਹ ਕਿਨਾਰੇ ਤੇ ਤਾ ਵਜਾਣਾ ਹੈ। ਇਹ ਇਹ ਚੀਜ਼, ਇਹ ਹੱਡੀ ਹੈ ਨਾ ਜਿਹੜੀ, ਇਹ ਚੀਜ਼ ਕਿਨਾਰਾ, ਇਹ ਕਿਨਾਰੇ ਤੇ ਮਾਰਨੀ ਹੈ ਤਾ। ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀਗਾ ਤੁਹਾਨੂੰ ਮੈਂ ਤਾ। ਉਸ ਤੋਂ ਬਾਅਦ ਤੀ, ਇਹ ਤਿੰਨੋਂ ਉਂਗਲੀਆਂ ਜੋੜ ਕੇ ਤੀ, ਤਾ ਤੀ, ਤਾ ਤੀ, ਤਾ ਤੀ। ਉਸ ਤੋਂ ਬਾਅਦ ਬੇਸ ਦੇ ਤਰਫ ਕਿਵੇਂ ਵਜਾਵਾਂਗੇ? ਘੇ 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 ਘੇ। ਇਹਨਾਂ ਦੋਨਾਂ ਬੋਲਾਂ ਨੂੰ ਜੋੜ ਕੇ ਕੀ ਬਣੂਗਾ, ਆਪਾਂ ਕਿਵੇਂ ਪੈਟਰਨ ਬਣਾਵਾਂਗੇ ਇਹਨਾਂ ਦਾ? ਤਾ ਤੀ ਘੇ ਘੇ, ਤਾ ਤੀ ਘੇ ਘੇ। ਠੀਕ ਹੈ ਜੀ, ਹੁਣ ਆਪਾਂ ਵਜਾ ਕੇ ਦੇਖਦੇ ਹਾਂ, ਇੱਕ ਬੀਟ 'ਚ ਵਜਾਵਾਂਗੇ ਇਹਨੂੰ ਵੀ। ਸਭ ਤੋਂ ਪਹਿਲਾਂ ਤਾ ਤੀ ਘੇ ਘੇ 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 ਤਾ ਤੀ ਘੇ ਘੇ। ਇਹ ਜੋ ਪੈਟਰਨ ਮੈਂ ਤੁਹਾਨੂੰ ਦਿੱਤਾ ਹੈ, ਇਹ ਤੁਸੀਂ ਬਿਨਾਂ ਰੁਕੇ ਘੱਟੋ ਘੱਟ ਬਿਗਨਰ ਵਾਸਤੇ ਦਸ ਮਿੰਟ, ਜ਼ਿਆਦਾ ਨਹੀਂ ਕਹਿੰਦਾ, ਸਿਰਫ ਦਸ ਮਿੰਟ ਵਜਾਣਾ ਹੈ ਬਿਨਾਂ ਰੁਕੇ। ਕਿਵੇਂ ਕਰਨਾ ਹੈ, ਮੈਂ ਥੋੜਾ ਜਿਹਾ ਕਰਕੇ ਦਿਖਾਉਂਦਾ। ਦਸ ਮਿੰਟ ਕਿਵੇਂ ਵਜਾਣਾ, ਮੈਂ ਥੋੜਾ ਜਿਹਾ ਕਰਕੇ ਦਿਖਾਵਾਂਗਾ। ਤਾ ਤੀ ਘੇ ਘੇ ਤਾ ਤੀ ਘੇ ਘੇ ਤਾ ਤੀ ਘੇ ਘੇ ਤਾ ਤੀ ਘੇ ਘੇ। ਇਦਾਂ ਤੁਸੀਂ ਦਸ ਮਿੰਟ ਬਿਨਾਂ ਰੁਕੇ ਇਹ ਪੈਟਰਨ ਵਜਾਣਾ ਹੈ, ਠੀਕ ਹੈ ਜੀ। ਤੇ ਧਿਆਨ ਰਹੇ ਇਸ ਗੱਲ ਦਾ ਕਿ ਬੀਟ ਤੋਂ ਹਿੱਲੇ ਨਾ, ਇੱਕ ਲੈ ਹੁੰਦੀ ਹੈ ਜਿਹੜੀ, ਉਹ ਤੋਂ ਬਾਹਰ ਨਹੀਂ ਹੋਣਾ। ਜਿਵੇਂ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇਹ ਇੱਕ ਬੀਟ ਚੱਲ ਰਹੀ ਹੈ, ਇਹ ਬੀਟ ਦੇ ਅਕੋਰਡਿੰਗ ਹੀ ਆਪਾਂ ਉਹ ਪੈਟਰਨ ਵਜਾਣਾ ਹੈ, ਠੀਕ ਹੈ ਜੀ। ਇੱਕ ਦੋ ਤਿੰਨ ਚਾਰ ਤਾ ਤੀ ਘੇ ਘੇ ਤਾ ਤੀ ਘੇ ਘੇ, ਠੀਕ ਹੈ ਜੀ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਤਾ ਤੀ ਘੇ ਘੇ ਤਾ ਤੀ ਘੇ ਘੇ। ਇਦਾਂ ਤੁਸੀਂ ਬਿਨਾਂ ਰੁਕੇ ਦਸ ਮਿੰਟ ਇਹ ਪੈਟਰਨ ਵਜਾਣਾ ਹੈ, ਤਾ ਤੀ ਘੇ ਘੇ ਤਾ ਤੀ ਘੇ ਘੇ। ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ, ਇਹ ਪੈਟਰਨ ਤੇਜ਼ ਨਹੀਂ ਵਜਾਣਾ। ਇਹ ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਹੈ ਬੀਟ ਕਿਵੇਂ ਵਜਾਣੀ ਹੈ, ਬੀਟ ਦੇ ਅਕੋਰਡਿੰਗ ਕਿਵੇਂ ਵਜਾਣੀ ਹੈ ਇਹ, ਠੀਕ ਹੈ, ਉੱਦਾਂ ਹੀ ਤੁਸੀਂ ਇਹ ਤਾਲ ਹੈ ਇੱਕ ਛੋਟੀ ਜੀ, ਇਹਨੂੰ ਤਾਲ ਚਲੋ ਇੱਕ ਬੀਟ ਕਹਿ ਦਿੰਦੇ ਆ, ਇੱਕ ਜਿਹੜੀ ਛੋਟੀ ਜੀ ਬੀਟ ਹੈ ਕਿਵੇਂ ਵਜਾਣੀ ਹੈ ਇਹਦੀ ਅਕੋਰਡਿੰਗ ਵਜਾਣੀ ਹੈ। ਜਿਵੇਂ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਦਾਂ ਵਜਾਣਾ ਹੈ, ਠੀਕ ਹੈ ਜੀ। ਹਾਂਜੀ, ਇੰਨੀ ਕੁ ਅੱਜ ਦੀ ਵੀਡੀਓ ਸੀਗੀ। ਅਗਲੀ ਵੀਡੀਓ ਬਹੁਤ ਹੀ ਜਲਦ ਲੈ ਕੇ ਆਵਾਂਗਾ, ਇਹ ਮੇਰਾ ਵਾਅਦਾ ਹੈ। ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਓ। ਮੈਂ ਇਹ ਗੱਲ ਬਾਰ-ਬਾਰ ਕਹਿੰਦਾ ਹਾਂ ਤੁਹਾਨੂੰ ਕਿ ਸਕਿਪ ਨਹੀਂ ਕਰਨੀ ਵੀਡੀਓ, ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੈ, ਠੀਕ ਹੈ ਜੀ। ਜੇ ਵਿੱਚ 'ਚ ਕੋਈ ਮਾੜੀ ਜਿਹੀ ਗੱਲ ਹੈ ਜਿਹੜੀ ਮੈਂ ਦੱਸਦਾ, ਉਹ ਜੇ ਸਕਿਪ ਕਰ ਦਿੰਦੇ ਹੋ ਕਰ ਦਿੰਦੇ ਹੋ ਸਕਿਪ ਤੁਸੀਂ, ਮਾੜੀ ਜਿਹੀ ਗੱਲ ਕਹਿੰਦਾ ਜਿਹੜੀ ਜਿਹੜੀ ਤੁਸੀਂ ਉਹ ਸਕਿਪ ਕਰ ਦਿੰਦੇ ਹੋ, ਫਿਰ ਤੁਸੀਂ ਉਹ ਪੈਟਰਨ ਨਹੀਂ ਕਰ ਪਾਓਗੇ। ਸੋ ਮੇਰੇ ਵੱਲੋਂ ਇਤਨੀ ਕੁ ਬੇਨਤੀ ਹੈ ਕਿ ਤੁਸੀਂ ਵੀਡੀਓ ਸਾਰੀ ਦੇਖੋ, ਠੀਕ ਹੈ ਜੀ? ਇੰਨੀ ਕੁ ਵੀਡੀਓ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਬਹੁਤ ਹੀ ਜਲਦ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।